ਖੜ ਜਾ ਓਏ, ਆ ਤਾਂ ਪਿਆ ਲੱਗਿਆ ਹੈ ਪੂਰਾ ਟਾਈਟ ਆ। ਮੰਨੀ ਕਿੱਥੇ ਆ? ਕਿੱਥੇ ਆ? ਕੋਈ ਨੀ ਕਰ।
ਰਹਿਣ ਦੇ ਸਾਹਿਬਜੋਤ, ਹੱਥ ਆ ਜਾਊਗਾ, ਡੈਡੀ ਗਾਲਾਂ ਦੇਊਗਾ ਪੁੱਤ।
ਉਹ ਨਹੀਂ।
ਨਹੀਂ ਸਾਹਿਬਜੋਤ, ਆਖੇ ਲੱਗ ਜਾ ਪੁੱਤ, ਖੇਤ ਲੈ ਕੇ ਜਾਣਾਗਾ, ਹਲੇ ਬੱਟਾਂ ਪਾਉਣੀਆਂ ਨੇ।
ਮੂੰਹ ਰੂੜੀ ਜੂਗਾ।
ਬੱਟਾਂ ਪਾਉਣੀਆਂ ਨੇ ਸਾਹਿਬਜੋਤ।
ਫੜੀ।
ਪਿੰਨ ਨਮਨ ਆਹ ਮਨਵੀਰ ਫੜਨਾ ਇਹ ਤੋਂ ਫੜਨਾ ਮਨਵੀਰ, ਇਹਦੇ ਵਿੱਚ ਹੀ ਪਾ ਦੇ ਪੁੱਤ, ਵਿੱਚ ਹੀ ਪਾ ਦੋ, ਵਿੱਚ ਹੀ ਪਾ ਦੋ ਸਾਹਿਬਜੋਤ।
ਕੰਮ ਥੱਲੇ ਡਿੱਗ ਜੂਗਾ, ਲੱਤਾਂ ਤੋੜੂਗਾ।
ਵੱਡੇ ਕੰਮ ਵਾਲੇ ਹੋਏ ਨੇ।
ਅਰੇ
ਤੇਰੇ ਨੰਬਰ ਵਧੀਆ ਆ ਗਏ ਮਨਵੀਰ?
ਲੈ ਕੇ ਨਹੀਂ ਆਇਆ ਰਿਜ਼ਲਟ ਇਹਦਾ।
ਕਿਉਂ?
ਡੈਡੀ ਪਤਾ ਨਹੀਂ ਕਿੱਥੇ ਆ।
ਤੇਰਾ ਡੈਡੀ?
ਹੂੰ।
ਅੱਛਾ, ਅਸੀਂ ਤਾਂ ਸਾਹਿਬਜੋਤ ਦਾ ਲੈ ਆਏ ਰਿਜ਼ਲਟ।
ਕਿੰਨੇ ਪਰਸੈਂਟ ਆ ਗਏ?
ਪਰਸੈਂਟੇਜ ਤਾਂ ਘੱਟ ਹੀ ਆਏ ਨੇ, ਤਾਂ ਘੱਟ ਪੜਦਾ ਹੁਣ। ਇਹਦੇ ਦੋ ਸੌ ਸੈਂਤੀ ਚ ਇੱਕ ਸੌ ਅੱਸੀ ਨੰਬਰ ਆਏ ਨੇ, ਦੇਖ ਲੈ ਇੰਨੇ ਨੰਬਰ ਘੱਟ ਗਏ ਇਹਦੇ।
ਹੈਂ?
ਦੋ ਸੌ ਸੈਂਤੀ ਚ ਇੱਕ ਸੌ ਅੱਸੀ।
ਠੀਕ ਨੇ।
ਠੀਕ ਕਿੱਥੇ ਨੇ? ਘੱਟ ਹੀ ਨੇ।